ਬੀਜੇਪੀ ਦੇ ਐਲਾਨੇ ਹੋਏ ਲੀਡਰ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਦਿਹਾਤੀ ਇਲਾਕਿਆਂ 'ਚ ਜਾਈਏ, ਪਰ ਉੱਥੇ ਜਿਵੇਂ ਇੱਕ ਕਹਾਵਤ ਹੈ, ਮੂੰਹ ਦੀ ਖਾਣੀ ਪੈ ਰਹੀ ਹੈ, ਉੱਦਾਂ ਦੇ ਹਾਲਾਤ ਬਣੇ ਹੋਏ ਨੇ। ਖੈਰ, ਜੋ ਨਜ਼ਰ ਆ ਰਿਹਾ ਹੈ, ਜੋ ਤਸਵੀਰਾਂ ਦੇ ਵਿੱਚ ਲਗਾਤਾਰ ਨਸ਼ਰ ਕੀਤਾ ਜਾ ਰਿਹਾ ਹੈ, ਜੋ ਦਿਖਾਈ ਦੇ ਰਹੇ ਨੇ ਸਿਆਸੀ ਹਾਲਾਤ, ਸਿਆਸੀ ਸਮੀਕਰਨ, ਉਹ ਤੋਂ ਇਹ ਸਾਫ਼ ਕਲੀਅਰ ਹੋ ਰਿਹਾ ਕਿ ਬੀਜੇਪੀ ਦੀ ਕੋਈ ਜ਼ਿਆਦਾ ਵੁੱਕਤ ਪਿੰਡਾਂ ਦੇ ਵਿੱਚ ਪੈਂਦੀ ਨਜ਼ਰ ਨਹੀਂ ਆ ਰਹੀ ਔਰ ਬੀਜੇਪੀ ਸ਼ੁਰੂਆਤੀ ਸਮੇਂ ਦੇ ਵਿੱਚ ਹਰ ਕੋਸ਼ਿਸ਼ ਕਰ ਰਹੀ ਹੈ ਕਿ ਦਿਹਾਤ ਵਿੱਚ ਦਬਦਬਾ ਬਣਾਇਆ ਜਾਵੇ, ਕਿਉਂਕਿ ਬੀਜੇਪੀ ਸ਼ਾਇਦ ਸਮਝ ਗਈ ਹੈ ਕਿ ਓਨੀ ਲੋੜ ਸ਼ਹਿਰੀ ਖੇਤਰਾਂ ਦੇ ਵਿੱਚ ਉਹਨਾਂ ਨੂੰ ਪ੍ਰਚਾਰ ਕਰਨ ਦੀ ਨਹੀਂ ਹੈ ਜਿੰਨੀ ਸ਼ਾਇਦ ਦਿਹਾਤ ਦੇ ਵਿੱਚ ਹੈ। ਪਰ ਜਿੱਥੇ ਜਿੱਥੇ ਵੀ ਸ਼ੁਰੂ ਕੀਤਾ ਗਿਆ, ਕਿਸਾਨਾਂ ਨੇ ਆ ਕੇ ਉੱਥੇ ਵਿਰੋਧ ਪ੍ਰਦਰਸ਼ਨ ਕੀਤਾ। ਫਿਲਹਾਲ ਜੋ ਖਬਰਾਂ ਸਾਹਮਣੇ ਆ ਰਹੀਆਂ ਨੇ, ਉਹ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਅਤੇ ਉਹਨਾਂ ਦੇ ਪੁੱਤਰ ਦੋਵਾਂ ਦੇ ਬਾਬਤ ਨੇ। ਪਰਮਪਾਲ ਕੌਰ ਸਿੱਧੂ ਅਤੇ ਉਹਨਾਂ ਦੇ ਪਤੀ ਦੋਵੇਂ ਜਣੇ ਭਾਜਪਾ 'ਚ ਸ਼ਾਮਿਲ ਹੋ ਗਏ ਨੇ, ਪ੍ਰਚਾਰ ਸ਼ੁਰੂ ਕਰ ਦਿੱਤਾ। ਹਾਲਾਂਕਿ ਅਜੇ ਐਲਾਨਿਆ ਨਹੀਂ ਗਿਆ ਪਰਮਪਾਲ ਕੌਰ ਸਿੱਧੂ ਨੂੰ ਬਠਿੰਡਾ ਤੋਂ ਉਮੀਦਵਾਰ, ਪਰ ਚਰਚੇ ਇਹੀ ਕਹਿੰਦੇ ਨੇ। ਪਰ ਇਹਨਾਂ ਚਰਚਿਆਂ ਦੇ ਵਿੱਚ ਜਦੋਂ ਪਰਮਪਾਲ ਕੌਰ ਸਿੱਧੂ ਪ੍ਰਚਾਰ ਕਰਨ ਪਹੁੰਚਦੇ ਨੇ, ਲੋਕਾਂ ਦੇ ਵਿੱਚ ਪਹੁੰਚਦੇ ਨੇ, ਕਿਸਾਨਾਂ ਨੇ ਪੂਰਾ ਵਿਦਰੋਹ ਕੀਤਾ, ਪੂਰਾ ਵਿਰੋਧ ਪ੍ਰਦਰਸ਼ਨ ਕੀਤਾ। ਇੱਥੋਂ ਤੱਕ ਕਿ ਉਹਨਾਂ ਨੂੰ ਇਹ ਸਾਫ਼ ਭਲੀ ਭਾਂਤੀ ਪ੍ਰਤੀਤ ਹੋ ਗਿਆ ਕਿ ਕਿਸਾਨ ਜਿਹੜੇ ਨੇ ਉਹ ਬੀਜੇਪੀ ਦੇ ਖਿਲਾਫ ਨੇ। ਹਾਲਾਂਕਿ ਹੁਣ ਤੱਕ ਪਰਮਪਾਲ ਸਿੱਧੂ ਇਹ ਕਹਿੰਦੇ ਸੁਣਾਈ ਦਿੱਤੇ ਨੇ ਕਿ ਉਹ ਬੀਜੇਪੀ ਦੇ ਵਿੱਚ ਆਪਣਾ ਫਿਊਚਰ ਲੱਭਦੇ ਨੇ, ਉਹਨਾਂ ਨੂੰ ਨਜ਼ਰ ਆਉਂਦਾ, ਪਰ ਸ਼ਾਇਦ ਪਰਮਪਾਲ ਕੌਰ ਸਿੱਧੂ ਨੂੰ ਦੁਬਾਰਾ ਇੱਕ ਵਾਰ ਵਿਚਾਰ ਲੈਣਾ ਚਾਹੀਦਾ ਆਪਣਾ ਇਹ ਨਿਰਣਾ। ਇਸੇ ਦੇ ਨਾਲ ਜੇ ਗੱਲ ਕਰੀਏ ਪਰਮਪਾਲ ਸਿੱਧੂ ਦੀ, ਤਾਂ ਉਹਨਾਂ ਨੇ ਇੱਥੋਂ ਤੱਕ ਵੀ ਕਿਹਾ ਕਿ ਕਿਸਾਨਾਂ ਦੀਆਂ ਜਿੰਨੀਆਂ ਮੁਸ਼ਕਲਾਂ ਨੇ, ਮੁਸੀਬਤਾਂ ਨੇ, ਬੀਜੇਪੀ ਦੇ ਲੀਡਰ ਹੀ ਉਹ ਹੱਲ ਕਰ ਸਕਦੇ ਨੇ, ਇਸ ਵਾਸਤੇ ਕਿਸਾਨਾਂ ਦੇ ਕੋਲ ਉਹ ਜਾ ਰਹੇ ਨੇ। ਪਰ ਹੈਰਾਨੀ ਦੀ ਗੱਲ ਹੈ ਕਿ ਜੇ ਬੀਜੇਪੀ ਲੀਡਰ ਇਹਨਾਂ ਦਿੱਕਤਾਂ ਨੂੰ, ਪਰੇਸ਼ਾਨੀਆਂ ਨੂੰ ਖਤਮ ਕਰ ਸਕਦੇ ਨੇ, ਤਾਂ ਸੁਨੀਲ ਜਾਖੜ ਸਾਹਿਬ ਪਹਿਲਾਂ ਹੀ ਕਿਸਾਨਾਂ ਦੇ ਕੋਲ ਕਿਉਂ ਨਹੀਂ ਚਲ ਗਏ? ਪਹਿਲਾਂ ਹੀ ਕਿਸਾਨਾਂ ਦੇ ਕੋਲ ਜਾ ਕੇ ਕਿਉਂ ਉਹਨਾਂ ਦੀਆਂ ਮੁਸ਼ਕਲਾਂ ਨਹੀਂ ਸੁਣੀਆਂ ਤੇ ਉਹਨਾਂ ਨੂੰ ਆਸ਼ਵਾਸਨ ਦਿਵਾਇਆ ਕਿ ਅੱਗੇ ਹਾਈ ਕਮਾਂਡ ਤੱਕ ਗੱਲ ਲਿਜਾਈ ਜਾਵੇਗੀ? ਜੇ ਸਿਰਫ ਬੀਜੇਪੀ ਦੇ ਲੀਡਰ ਹੀ ਇਹ ਖਤਮ ਕਰ ਸਕਦੇ ਸੀ, ਇਹ ਸਾਰਾ ਜੋ ਵਿਵਾਦ ਖੜਾ ਹੋਇਆ ਕਿਸਾਨੀ ਦਾ ਉਹ ਖਤਮ ਕਰ ਸਕਦੇ ਸੀ, ਤਾਂ ਇਸ ਤੋਂ ਪਹਿਲਾਂ ਕੋਈ ਬੀਜੇਪੀ ਲੀਡਰ ਸਾਹਮਣੇ ਕਿਉਂ ਨਹੀਂ ਆਇਆ? ਕਿਸਾਨਾਂ ਦੀ ਹਾਲਤ ਜਾ ਕੇ ਇੱਕ ਵਾਰ ਕਿਸੇ ਬੀਜੇਪੀ ਲੀਡਰ ਨੇ ਕਿਉਂ ਨਹੀਂ ਦੇਖੀ ਅਜੇ ਤੱਕ? ਖੈਰ, ਸਵਾਲ ਬਹੁਤ ਖੜੇ ਹੁੰਦੇ ਨੇ, ਪਰ ਇਸ ਦੇ ਨਾਲ ਹੀ ਬੀਜੇਪੀ ਲੀਡਰਾਂ ਦੀ ਸੂਚੀ ਕਿਤੇ ਘੱਟ ਨਹੀਂ ਹੋਈ। ਹੰਸਰਾਜ ਹੰਸ ਦਾ ਜੋ ਹਾਲ ਲੰਘੇ ਕੱਲ ਹੋਇਆ, ਉਹ ਹਰ ਕਿਸੇ ਨੇ ਦੇਖਿਆ। ਹੱਥ ਜੋੜਨ ਲਈ ਮਜਬੂਰ ਹੋ ਜਾਂਦੇ ਨੇ ਹੰਸਰਾਜ ਹੰਸ। ਉਹੀ ਹੰਸਰਾਜ ਹੰਸ ਜਿਹੜੇ ਕਹਿੰਦੇ ਨੇ ਕਿ ਕਿਸਾਨ ਤਾਂ ਸਾਡੇ ਵੀਰ ਨੇ, ਕਿਸਾਨ ਤਾਂ ਸਾਡੇ ਨਾਲ ਪਿਆਰ ਕਰਦੇ ਨੇ, ਕਿਸਾਨ ਤਾਂ ਕਹਿੰਦੇ ਨੇ ਕਿ ਬੀਜੇਪੀ ਦੇ ਲੀਡਰ ਅੱਗੇ ਵਧਣ। ਉਹਨਾਂ ਕਿਸਾਨਾਂ ਨੇ ਹੰਸਰਾਜ ਹੰਸ ਨੂੰ ਦਿਖਾ ਦਿੱਤਾ ਕਿ ਅਸਲ ਦੇ ਵਿੱਚ ਕਿਸਾਨ ਚਾਹੁੰਦੇ ਕੀ ਨੇ। ਔਰ ਨਾਲ ਦੀ ਨਾਲ ਗੁਰਦਾਸਪੁਰ ਦੀ ਵੀ ਗੱਲ ਕਰ ਲਈਏ, ਗੁਰਦਾਸਪੁਰ ਤੋਂ ਐਲਾਨੇ ਹੋਏ ਉਮੀਦਵਾਰ ਦਿਨੇਸ਼ ਬੱਬੂ ਜਦੋਂ ਲੋਕਾਂ ਦੇ ਵਿੱਚ ਪਹੁੰਚੇ ਤਾਂ ਉਹਨਾਂ ਨੂੰ ਵੀ ਮੌਕੇ ਤੇ ਹੀ ਪਰਤਣ ਲਈ ਮਜਬੂਰ ਹੋ ਜਾਣਾ ਪਿਆ। ਦਿਨੇਸ਼ ਬੱਬੂ ਨੂੰ ਵੀ ਭਰਵੇਂ ਵਿਰੋਧ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਕਿਸਾਨ ਹਰਗਿਜ਼ ਭਾਜਪਾ ਦੇ ਨਾਲ ਸੰਤੁਸ਼ਟ ਨਹੀਂ ਨਜ਼ਰ ਆ ਰਹੇ। ਇੱਥੇ ਹੀ ਜੇ ਗੱਲ ਕਰੀਏ ਬੀਬੀ ਪਰਨੀਤ ਕੌਰ ਦੀ, ਤਾਂ ਬੀਬੀ ਪਰਨੀਤ ਕੌਰ ਨੂੰ ਵੀ ਖਾਸਾ ਵਿਰੋਧ ਸਹਿਣਾ ਪਿਆ ਆ। ਨਾਭੇ ਉਹਨਾਂ ਦੀ ਗੱਡੀ ਰੋਕ ਲਈ ਤੇ ਵਾਪਸ ਗੱਡੀ ਮੋੜ ਦਿੱਤੀ ਗਈ, ਯਾਨੀ ਕਿ ਵਾਪਸ ਜਾਣ ਲਈ ਮਜਬੂਰ ਹੋਣਾ ਪੈ ਗਿਆ। ਭਾਜਪਾ ਦੇ ਲੀਡਰ ਇੰਨਾ ਤਾਂ ਸਮਝ ਗਏ ਨੇ ਕਿ ਕਿਸਾਨ ਹੁਣ ਉਹਨਾਂ ਨੂੰ ਭੋਰਾ ਵੀ ਮੂੰਹ ਲਾ ਕੇ ਰਾਜੀ ਨਹੀਂ ਹੈਗੇ। ਕਿਸਾਨਾਂ ਨੇ ਸਾਫ਼ ਦਰਸਾ ਦਿੱਤਾ ਕਿ ਭਾਜਪਾ ਦੇ ਨਾਲ ਉਹ ਕਿੰਨਾ ਕੁ ਸਨੇਹ ਰੱਖਦੇ ਨੇ ਤੇ ਭਾਜਪਾ ਤੋਂ ਉਹ ਚਾਹੁੰਦੇ ਕੀ ਨੇ। ਭਾਜਪਾ ਤੋਂ ਸ਼ਾਇਦ ਕਿਸਾਨ ਹੁਣ ਇਹੀ ਚਾਹੁੰਦੇ ਨੇ ਕਿ ਬੋਰੀਆ ਬਿਸਤਰਾ ਪੈਕ ਕਰਕੇ ਤੇ ਵਾਪਸ ਦਿੱਲੀ ਵੱਲ ਨੂੰ ਹੀ ਚੱਲੋ, ਪੰਜਾਬ ਦੇ ਵਿੱਚ ਕੋਈ ਵੀ ਭਾਜਪਾ ਦਾ ਲੈਣਾ ਦੇਣਾ ਨਹੀਂ ਰਹਿਣ ਦੇਣਾ। ਕਿਸਾਨ ਫਿਲਹਾਲ ਇਹੀ ਨਾਅਰੇ ਲਾ ਰਹੇ ਨੇ, ਪਰ ਭਾਜਪਾ ਲੀਡਰ ਅਜੇ ਵੀ ਕਮਰ ਕੱਸ ਕੇ ਲੱਗੇ ਹੋਏ ਨੇ। ਹੋ ਸਕਦਾ ਹੈ ਕਿ ਕਿਤੇ ਨਾ ਕਿਤੇ ਭਾਜਪਾ ਲੀਡਰ ਇਸ ਵਿੱਚ ਕਾਮਯਾਬ ਹੋ ਸਕਣ ਕਿ ਉਹ ਆਪਣੀ ਥਾਂ ਕਿਸਾਨਾਂ ਦੇ ਦਿਲ ਵਿੱਚ ਬਣਾ ਲੈਣ, ਪਰ ਉਹ ਤੋਂ ਪਹਿਲਾਂ ਇਹਨਾਂ ਲੀਡਰਾਂ ਨੂੰ ਕਿਸਾਨ ਅੰਦੋਲਨ ਵਿੱਚ ਜਾਣ ਦੀ ਬਹੁਤ ਵੱਡੀ ਲੋੜ ਹੈ, ਕਿਸਾਨਾਂ ਦੇ ਲੀਡਰਾਂ ਨਾਲ ਗੱਲ ਕਰਨ ਦੀ ਬਹੁਤ ਵੱਡੀ ਲੋੜ ਹੈ। ਸਿਰਫ ਕਿਸਾਨ ਲੀਡਰ ਰਾਜੇਵਾਲ ਨਾਲ ਗੱਲ ਕਰਕੇ ਹੰਸਰਾਜ ਹੰਸ ਦਾ ਸਰਨਾ ਨਹੀਂ, ਕਿਸਾਨ ਲੀਡਰ ਹੋਰ ਵੀ ਨੇ, ਪ੍ਰਦਰਸ਼ਨ ਕਰਨ ਵਾਲੇ ਹੋਰ ਵੀ ਨੇ, ਔਰ ਉਹਨਾਂ ਕਿਸਾਨਾਂ ਨਾਲ ਗੱਲਬਾਤ ਕਰਨੀ ਲਾਜ਼ਮੀ ਹੈ। ਹਾਲਾਤ ਦਿਨ ਪ੍ਰਤੀ ਦਿਨ ਭਾਜਪਾ ਦੇ ਵਾਸਤੇ ਤੀਵਰ ਹੁੰਦੇ ਜਾ ਰਹੇ ਨੇ, ਦਿਨ ਪ੍ਰਤੀ ਦਿਨ ਭਾਜਪਾ ਦੇ ਖਿਲਾਫ ਵਿਰੋਧ ਵੱਧਦਾ ਜਾ ਰਿਹਾ। ਪਰ ਗੱਲ ਇਹ ਹੈ ਕਿ ਜੇ ਹੁਣ ਕਿਹਾ ਜਾ ਰਿਹਾ ਕਿ ਸਿਰਫ ਭਾਜਪਾ ਲੀਡਰ ਹੀ ਕਿਸਾਨਾਂ ਨੂੰ ਪਾਰ ਲਗਾ ਸਕਦੇ ਨੇ, ਕਿਸਾਨਾਂ ਦੀਆਂ ਗੱਲਾਂ ਸੁਣ ਸਕਦੇ ਨੇ, ਤਾਂ ਹੁਣ ਤੱਕ ਭਾਜਪਾ ਲੀਡਰ ਚੁੱਪ ਕਿਉਂ ਬੈਠੇ ਰਹੇ? 2020 ਤੋਂ ਇਹ ਸਿਲਸਿਲਾ ਸ਼ੁਰੂ ਹੋਇਆ, ਹੁਣ 4 ਤੋਂ 5 ਸਾਲ ਲੰਘਣ ਨੂੰ ਆ ਚੱਲੇ ਨੇ, ਤੇ ਇਹਨਾਂ ਸਮਿਆਂ ਦੇ ਦਰਮਿਆਨ ਕਿਉਂ ਕਿਸਾਨਾਂ ਦੀਆਂ ਗੱਲਾਂ ਨਹੀਂ ਸੁਣੀਆਂ ਗਈਆਂ? ਕਿਉਂ ਕਿਸਾਨਾਂ ਦੀਆਂ ਗੱਲਾਂ ਨੂੰ ਅਣਗੌਲਿਆਂ ਕੀਤਾ ਗਿਆ? ਜਦੋਂ ਵੀ ਭਾਜਪਾ ਲੀਡਰ ਤੋਂ ਕਿਸੇ ਤੋਂ ਪੁੱਛਿਆ ਜਾਂਦਾ ਸੀ ਕਿ ਕਿਸਾਨ ਮੰਗਾਂ ਮੰਗ ਰਹੇ ਨੇ, ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਕੇਂਦਰ ਨਾਲ ਰਾਬਤਾ ਕਾਇਮ ਕਰਨ ਦੀ, ਉਦੋਂ ਕੋਈ ਵੀ ਲੀਡਰ ਉੱਠ ਕੇ ਕਿਸਾਨਾਂ ਦੇ ਕੋਲ ਜਾ ਕੇ ਨਹੀਂ ਬੈਠਿਆ। ਭਾਜਪਾ ਦਾ ਕੋਈ ਲੀਡਰ ਇਹੋ ਜਿਹਾ ਹੋਵੇ ਪੰਜਾਬ ਦੇ ਵਿੱਚੋਂ ਜਿਹੜਾ ਕਿਸਾਨਾਂ ਦੀ ਬਾਤ ਪੁੱਛਣ ਉੱਥੇ ਗਿਆ ਹੋਵੇ ਜਾਂ ਉਹਨਾਂ ਦੇ ਉੱਤੇ ਚੱਲਦੇ ਬੰਬ ਗੋਲਿਆਂ ਦੇ ਵਿੱਚ ਉਹਨਾਂ ਦਾ ਹਮ ਸਫ਼ਰ ਬਣਿਆ ਹੋਵੇ, ਹਮਰਾਹੀ ਬਣਿਆ ਹੋਵੇ, ਕੋਈ ਇਹੋ ਜਿਹਾ ਲੀਡਰ ਪ੍ਰਤੀਤ ਤਾਂ ਨਹੀਂ ਹੁੰਦਾ। ਪਰ ਹੁਣ ਜਦੋਂ ਵੋਟਾਂ ਬਟੋਰਨ ਦਾ ਸਮਾਂ ਆ ਗਿਆ, ਵੋਟਾਂ ਮੰਗਣ ਦਾ ਸਮਾਂ ਆ ਗਿਆ, ਹੁਣ ਅੰਨਦਾਤੇ ਦੇ ਕੋਲ ਪਹੁੰਚ ਗਏ। ਹੁਣ ਉਹ ਕਿਸਾਨ ਜਿਹੜੇ ਪਹਿਲਾਂ ਪਿਛਲੇ ਅੰਦੋਲਨ ਦੇ ਵਿੱਚ ਅੱਤਵਾਦੀ ਬਣ ਗਏ ਸੀ, ਹੁਣ ਉਹ ਅੰਨਦਾਤੇ ਬਣ ਗਏ ਨੇ। ਉਹਨਾਂ ਅੰਨਦਾਤਿਆਂ ਦੇ ਕੋਲ ਹੁਣ ਝੋਲੀਆਂ ਅੱਡਣ ਪਹੁੰਚ ਗਏ ਨੇ ਭਾਜਪਾ ਦੇ ਲੀਡਰ, ਇਹ ਸੋਚ ਕੇ ਕਿ ਹੁਣ ਕਿਸਾਨ ਉਹਨਾਂ ਦੀ ਝੋਲੀ ਭਰ ਦੇਣਗੇ। ਪਰ ਕੀ ਕਿਸਾਨ ਭਰਨਗੇ ਝੋਲੀਆਂ? ਉਹ ਕਿਸਾਨਾਂ ਦੇ ਵਿਰੋਧ ਤੋਂ ਹੀ ਪ੍ਰਤੀਤ ਹੋ ਰਿਹਾ। ਕਿਵੇਂ ਜਦੋਂ ਕੋਈ ਲੀਡਰ ਪਿੰਡ ਜਾਂ ਸ਼ਹਿਰ ਵੜਦਾ ਪਿਆ ਤੇ ਉਹਨੂੰ ਕਿਵੇਂ ਭਾਜੜਾਂ ਪਾ ਰਹੇ ਨੇ, ਕਿਵੇਂ ਉਹਨਾਂ ਦੀਆਂ ਗੱਡੀਆਂ ਰੋਕ ਕੇ ਤੇ ਉੱਥੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਇਸ ਤੋਂ ਸਾਫ਼ ਪ੍ਰਤੀਤ ਹੋ ਰਿਹਾ ਕਿ ਭਾਜਪਾ ਲੀਡਰਾਂ ਨੂੰ ਭੋਰਾ ਵੀ ਖੜਨ ਨਹੀਂ ਦੇਣਾ। ਦਿਹਾਤ ਵਿੱਚ ਤਾਂ ਖਾਸ ਕਰ ਕਹਿੰਦੇ ਕਿਸਾਨ ਖੜਨ ਨਹੀਂ ਦੇਣਾ। ਜੋ ਵੀ ਹੋਏਗਾ, ਜੋ ਸਮੀਕਰਨ ਹੋਣਗੇ, ਉਹ ਸਮਾਂ ਦੱਸੇਗਾ, ਪਰ ਫਿਲਹਾਲ ਭਾਜਪਾ ਲੀਡਰਾਂ ਦਾ ਸਟੇਬਲ ਹੋਣਾ ਦਿਹਾਤ ਵਿੱਚ ਉਹ ਜ਼ਰਾ ਔਖਾ ਲੱਗ ਰਿਹਾ।
Subscribe to One India channel and never miss an update.